ਇਸ ਇਲਾਕੇ ਵਾਲੇ ਬੜੇ ਕੁਸ਼ਕਿਸਮਤ ਹੈ ਕਿ ਤਿੰਨ ਪਾਸ਼ਿਆਂ ਦੇ ਇਥੇ ਚਰਨਛੋਹ ਹੋਏ ਜੇ ਤੁਸੀਂ ਸਿੱਖ ਇਤਿਹਾਸ ਦੇਖੋ ਕੁਰਬਾਨੀ ਵਾਲਾ ਇਤਿਹਾਸ ਹੈ ਜ਼ੁਲਮ ਦੇ ਖਿਲਾਫ ਲੜਨ ਵਾਲਾ ਇਤਿਹਾਸ ਹੈ ਉਸੇ ਸੋਚ ਦੇ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਹੋਇਆ ਸ਼੍ਰੋਮਣੀ ਅਕਾਲੀ ਦਲ ਇੱਕ ਸੋਚ ਹੈ ਇੱਕ ਥੋੜੀ ਆਵਾਜ਼ ਹੈ ਇੱਕ ਥੋੜੀ ਫੌਜ ਹੈ ਪੰਜਾਬੀਆਂ ਦੀ ਦਿਲ ਦੀ ਧੜਕਨ ਹੈ ਸ਼੍ਰੋਮਣੀ ਅਕਾਲੀ ਦਲ ਕੋਈ ਕਿਸੇ ਦੀ ਜਾਇਦਾਦ ਨਹੀਂ ਥੋਡੀ ਪਾਰਟੀ ਐ ਤੁਹਾਡੇ ਬਜ਼ੁਰਗਾਂ ਨੇ ਖੂਨ ਪਸੀਨੇ ਨਾਲ ਇਸ ਪਾਰਟੀ ਨੂੰ ਖੜਾ ਕੀਤਾ ਹੈ ਸ਼ਹਾਦਤਾਂ ਦੇ ਕੇ ਖੜਾ ਕੀਤਾ ਹੈ ਤੁਸੀਂ ਜਿਹੜੇ ਨੌਜਵਾਨ ਬੱਚੇ ਉਹਨਾਂ ਨੂੰ ਇਤਿਹਾਸ ਦਾ ਪਤਾ ਨਹੀਂ 103 ਸਾਲ ਪਹਿਲੇ ਆਪਣੇ ਜਿੰਨੇ ਗੁਰੂ ਘਰ ਸੀ ਇੱਥੇ ਮਹੰਤਾਂ ਦਾ ਕਬਜ਼ਾ ਹੁੰਦਾ ਸੀ ਜਿਹੜੇ ਮਹੰਤ ਸੀ ਉਹ ਉੱਥੇ ਗੁਰੂ ਘਰਾਂ 'ਚ ਬੇਅਦਬੀਆ ਕਰਦੇ ਐਜੇ ਕੰਮ ਕਰਦੇ ਕਿ ਮੈਂ ਸਟੇਜ 'ਤੇ ਬਿਆਨ ਨਹੀਂ ਕਰ ਸਕਦਾ ਉਦੋਂ ਆਪਣੇ ਬਜ਼ੁਰਗਾਂ ਨੇ ਇਕੱਠੇ ਹੋ ਕੇ ਆਪਣੇ ਗੁਰੂ ਘਰਾਂ ਨੂੰ ਇਹਨਾਂ ਮਨਤਾਂ ਤੋਂ ਆਜ਼ਾਦ ਕਰਨ ਵਾਸਤੇ ਇਕੱਠੇ ਹੋਏ 103 ਸਾਲ ਪਹਿਲੇ ਤੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਤੇ ਮਹੰਤਾਂ ਨੂੰ ਗੁਰੂ ਘਰਾਂ ਚੋਂ ਕੱਢਿਆ ਜਦੋਂ ਆਪਣੇ ਬਜ਼ੁਰਗਾਂ ਨੇ ਕਮੇਟੀ ਬਣਾਈ ਫਿਰ ਉਹਨਾਂ ਨੇ ਸੋਚਿਆ ਅੱਗੇ ਤੋਂ ਜੇ ਸਾਡੇ 'ਤੇ ਹਮਲਾ ਹੋਇਆ ਜੇ ਕੋਈ ਜ਼ੁਲਮ ਕਰਨ ਲੱਗਿਆ ਆਪਣੇ 'ਤੇ ਆਪਾਂ ਨੂੰ ਇੱਕ ਤਾਕਤ ਚਾਹੀਦੀ ਏ ਇੱਕ ਫੌਜ ਚਾਹੀਦੀ ਏ ਤੇ ਉਦੋਂ ਦੀ ਲੀਡਰਸ਼ਿਪ ਨੇ ਇਕੱਠੇ ਹੋ ਕੇ 1 ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਕੀਤਾ ਖਾਲਸਾ ਜੀ ਅਕਾਲੀ ਦਲ ਕੋਈ ਮਾਮੂਲੀ ਚੀਜ਼ ਨਹੀਂ ਹੈ ਮੈਂ ਤੁਹਾਨੂੰ ਹੀ ਪੁੱਛਣਾ ਚਾਹਣਾ ਅਕਾਲੀ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ 103 ਸਾਲ ਸੇਵਾ ਕਰਦੇ ਹੋ ਗਏ ਆ ਆਜ਼ਾਦੀ ਤੋਂ ਪਹਿਲੇ ਦੇਹੀ ਆਜ਼ਾਦੀ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲਾ ਖਾਲੀ ਦਲ ਹੈ ਫਾਂਸੀ ਤੇ ਚੜ੍ਹ ਨਾਲੇ ਆਪਣੇ ਬਹਾਦਰ ਸੂਰਮੇ ਆ ਜੇਲਾਂ ਚ ਅੰਗਰੇਜ਼ਾਂ ਨੇ ਅੰਦਰ ਵਾਲੇ ਆਪਣੇ ਜੇਲਾਂ ਚ ਭੇਜੇ ਖਾਲੀ ਦਲ ਦੇ ਆਪਣੇ ਸਿੱਖ ਕੌਮ ਦੇ ਯੋਧਿਆਂ ਨੂੰ ਭੇਜਿਆ ਕਿਸੇ ਹੋਰ ਨੇ ਕਿਸੇ ਕਿਸੇ ਤਾਮਿਲਨਾਡੂ ਦਾ ਕੋਈ ਬੰਦਾ ਗਿਆ ਜਾਂ ਹੋਰ ਕੋਈ ਸੂਬੇ ਦਾ ਗਿਆ ਕੁਰਬਾਨੀਆਂ ਤੁਸੀਂ ਦਿੱਤੀਆਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਪੰਜਾਬ ਆਪਣਾ ਘਰ ਹੈ ਇੱਥੇ ਆਪਾਂ ਜੰਮੇ ਪਲੇ ਆ ਆਪਣੇ ਮੁਸ਼ਕਲ ਆਪਣੇ ਹੱਕਾਂ ਲਈ ਆਪਣੇ ਪੰਜਾਬ ਨੂੰ ਤਗੜਾ ਕਰਨ ਵਾਸਤੇ ਕੌਣ ਹੈ ਇੱਥੇ ਅਕਾਲੀ ਦਲ ਤੋਂ ਬਗੈਰ ਮੈਂ ਪੁੱਛਣਾ ਚਾਹੁੰਦਾ ਇੱਥੇ ਕਾਂਗਰਸ ਪਾਰਟੀ ਹੈ ਵੋਟਾਂ ਲੈਂਦੀ ਆ ਥੋਤੋਂ ਹੁਣ ਝਾੜੂ ਵਾਲੇ ਆ ਗਏ ਬੀਜੇਪੀ ਆ ਗਈ ਪਹਿਲੇ ਕਾਮਰੇਡ ਸੀ ਅੱਜ ਕੀ ਕਾਂਗਰਸ ਨੇ ਕਿਤੇ ਸਿੱਖ ਧਰਮ ਬਾਰੇ ਕੋਈ ਗੱਲ ਕੀਤੀ ਲੜਾਈ ਕੀਤੀ ਉਹਨਾਂ ਹੱਕਾਂ ਦੀ ਕੀਤੀ ਸਗੋਂ ਉਹਨਾਂ ਨੇ ਟੈਂਕਾਂ توپਾਂ ਦੇ ਦਰਬਾਰ ਸਾਹਿਬ ਤੇ ਹਮਲਾ ਕਰ ਦਿੱਤਾ ਤੇ ਤੁਸੀਂ ਦੇਖੋ ਕਿੰਨੇ ਆਪਣੇ ਭੈਣ ਭਰਾਵਾਂ ਦਾ ਕਤਲ ਅੰਮ ਕੀਤਾ ਪਰ ਆਪਾਂ ਭੁੱਲ ਜਾਂਦੇ ਆ ਆ ਝਾੜੂ ਵਾਲੇ ਨੇ ਕੀ ਥੋੜੀ ਕਿਤੇ ਆਵਾਜ਼ ਉਠਾਉ ਉਠਾਉਣਗੇ ਖਾਲਸਾ ਜੀ ਥੋੜੀ ਕੋਈ ਆਵਾਜ਼ ਹੋਣਗੇ ਥੋੜੀ ਲੜਾਈ ਲੜਨਗੇ ਗਰੀਬ ਕਿਸਾਨ ਦੀ ਲੜਾਈ ਲੜਨਗੇ ਪਰ ਆਪਾਂ ਸੋਚਦੇ ਨਹੀਂ ਆਂ ਬੀਜੇਪੀ ਲੜ ਸਕਦੀ ਹੈ ਕਜੇ ਕੋਈ ਲੜ ਸਕਦੀ ਹੈ ਜਾਂ ਲੜਦੀ ਰਹੀ ਹੈ ਇਤਿਹਾਸ ਗਵਾਹ ਤੇ ਥੋੜੀ ਆਪਣੀ ਮਾਂ ਪਾਰਟੀ ਸ਼੍ਰੋਮਣੀ ਕਾਲੀ ਦਲ ਪਰ ਕਰ ਕੀ ਦਿੱਤਾ ਆਪਾਂ ਉਹ ਆਪਣੀ ਫੌਜ ਨੂੰ ਕਮਜ਼ੋਰ ਕਰ ਦਿੱਤਾ ਆਪਣੀ ਫੌਜ ਨੂੰ ਹੀ ਕਮਜ਼ੋਰ ਕਰ ਦਿੱਤਾ ਅੱਜ ਅਮਰੀਕਾ ਦੁਨੀਆ ਤੇ ਕੌਣ ਰਾਜ ਕਰ ਰਿਹਾ ਅਮਰੀਕਾ ਉਹਨਾਂ ਦੀ ਫੌਜ ਤਕੜੀ ਹੈ ਕੱਲੀ ਫੌਜ ਤਕੜੀ ਹੈ ਐਸ ਕਰਕੇ ਅਮਰੀਕਾ ਦੁਨੀਆ ਦੇ ਰਾਜ ਕਰ ਰਿਹਾ ਆ ਜਿਹੜਾ ਇਰਾਕ ਸੀ ਫੌਜ ਹੈ ਨਹੀਂ ਸੀ ਤੇ ਜਿਹੜਾ ਹੁੰਦਾ ਕਬਜ਼ਾ ਕਰ ਲੈਂਦਾ ਸੀ ਤੇ ਹੁਣ ਕੀ ਗਿਆ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਦੇ ਕਰਦੇ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਦੇਖਿਆ ਨੈਸ਼ਨਲ ਪਾਰਟੀ ਨੇ ਦੇਖਿਆ ਕਿ ਕੌਮ ਦੀ ਸਭ ਤੋਂ ਵੱਡੀ ਤਾਕਤ ਅਕਾਲੀ ਦਲ ਹੈ ਕਿਉਂਕਿ ਇਹਨਾਂ ਦੀ ਫੌਜ ਹੈ ਝੂਠਾ ਪ੍ਰਚਾਰ ਸ਼ੁਰੂ ਕਰ ਦਿਓ ਆਪਾਂ ਗੱਲਾਂ ਚੋਂ ਲੱਗ ਗਏ ਝੂਠਾ ਪ੍ਰਚਾਰ ਕਰ ਕਰਕੇ ਕਰ ਕਰਕੇ ਆਪਾਂ ਉਹਨਾਂ ਦੀ ਗੱਲਾਂ ਜਾ ਗਏ ਤੇ ਆਪਾਂ ਆਪਣੀ ਫੌਜ ਨੂੰ ਕਮਜ਼ੋਰ ਕਰ ਲਿਆ ਤੇ ਉਹਨਾਂ ਦੇ ਧਰਮ ਦੇਖਣ ਲੱਗ ਗਏ ਉਹਨਾਂ ਨੇ ਤਾਂ ਲੁੱਟਣਾ ਸੀ ਮੁਗਲ ਇੱਥੇ ਆਏ ਲੁੱਟ ਕੇ ਲਗੇ ਅੰਗਰੇਜ਼ ਇੱਥੇ ਆਏ ਲੁੱਟ ਕੇ ਲੈ ਗਏ ਪਰ ਜੇ ਬਣਾਉਣ ਵਾਲਾ ਸੂਬਾ ਜਿੱਥੇ ਕੰਮ ਕਰਨ ਵਾਲਾ ਸੀ ਜਿਹਨੇ ਪਾਰਟੀ ਨੇ ਥੋੜੀ ਲੜਾਈ ਲੜੀ ਕਾਲੀ ਦਾ ਲੈ तकरीबन 75 ਸਾਲ ਤੋਂ ਉੱਤੇ ਦੇਸ਼ ਨੂੰ ਆਜ਼ਾਦ ਹੁੰਦੇ ਹੋ ਗਏ ਆ ਮੈਂ ਸਾਰੇ ਇੱਥੇ ਬਜ਼ੁਰਗ ਵੀ ਬੈਠੇ ਆ ਤੇ ਨੌਜਵਾਨ ਵੀ ਬੈਠੇ ਆ ਆਪਾਂ 75 ਸਾਲ ਪੁੱਲ ਜੀ ਆਪਾਂ ਪਿਛਲੇ 40 ਸਾਲ ਹੀ ਦੇਖ ਲੀਏ 45 ਸਾਲੀ ਦੇਖ ਲਿਏ ਬਹੁਤ ਹੁੰਦਾ 40 45 ਸਾਲ ਪਿਛਲੇ 40 45 ਸਾਲ ਦਾ ਇਤਿਹਾਸ ਕਿਉਂਕਿ ਸ਼ਾਇਦ ਤੁਹਾਨੂੰ ਯਾਦ ਰਹੂਗਾ ਕੀ ਹੁੰਦਾ ਸੀ ਪੰਜਾਬ ਤੇ ਕੀ ਬਣ ਗਿਆ ਕਿਤੇ ਤੁਸੀਂ حساب ਜੋੜਿਆ ਨਹੀਂ ਪਿਛਲੇ 45 ਸਾਲਾਂ ਚ 40 ਸਾਲਾਂ ਤਕਰੀਬਨ 22 23 ਸਾਲ ਥੋੜੀ ਆਪਣੀ ਮਾਂ ਪਾਰਟੀ ਦਾ ਰਾਜ ਰਿਹਾ ਹੈ 10 ਸਾਲ ਕਾਂਗਰਸ ਦਾ ਰਾਜ ਰਿਹਾ ਆ ਤਿੰਨ ਸਾਲ ਆ ਝਾੜੂ ਵਾਂਦੇ ਹੋ ਜਦੋਂ ਤੁਸੀਂ ਆਪਣੇ ਖੇਤ ਜਾਂਦੇ ਹੋ ਟਿਊਬਵਲ ਕਨੈਕਸ਼ਨ ਔਨ ਕਰਦੇ ਹੋ ਉਹ ਟਿਊਬਵਲ ਬਣਾ ਦਿੱਤਾ ਕਿਹਨੇ ਕਨੈਕਸ਼ਨ ਉਹਦੇ بجلی ਕਿਹਨੇ ਮਾਫ ਕੀਤੀ ਤੁਹਾਡੀ ਆਪਣੀ ਮਾਪਾ ਅਕਾਲੀ ਦਲ ਨੇ ਤੁਹਾਡੇ ਖਾਲਿਆਂ ਪੱਕੇ ਕਿਨੇ ਬਣਾਏ ਅਕਾਲੀ ਦਲ ਨੇ ਅੰਡਰਗਰਾਊਂਡ ਪਾਈਪਾਂ ਕਿਨੇ ਪਾਈਆਂ ਅਕਾਲੀ ਦਲ ਨੇ ਅਕਸ਼ੀਆਂ ਕਿਨੇ ਕੱਡੀਆਂ ਅਕਾਲੀ ਦਲ ਨੇ ਨਹਿਰਾਂ ਕਿਹੜੀਆਂ ਕੱਡੀਆਂ ਅਕਾਲੀ ਦਲ ਨੇ ਡੈਮ ਕਿਨੇ ਬਣਾਏ ਅਕਾਲੀ ਦਲ ਨੇ ਥਰਮਲ ਪਲਾਂਟ ਕਿਨੇ ਬਣਾਏ ਅਕਾਲੀ ਦਲ ਨੇ ਆ ਸਰਕਾਰ ਕਿਨੇ ਬਣਾਈਆਂ ਲਿੰਕ ਰੋਡਾਂ ਕਿਨੇ ਬਣਾਈਆਂ ਇਤਿਹਾਸ ਦੇਖ ਲਓ ਕਿਨੇ ਇਹਨਾਂ ਦੇ ਅਕਾਲੀ ਦਲ ਦੇ ਬਿਨਾਂ ਇੱਕ ਨਿਸ਼ਾਨੀ ਨਹੀਂ ਹੋਊਗੀ ਤੁਹਾਨੂੰ ਅੱਜ ਕਣਕ ਦੇ ਝੋਨਾ ਪਹਿਲੇ ਰੂਲਦਾ ਹੁੰਦਾ ਸੀ ਆ ਐਮਐਸਪੀ ਕਣਕ ਦੇ ਝੋਨੇ 'ਚ ਦੂ ਆਉਣ ਵਾਲਾ ਕਾਲੀ ਦਲ ਹੈ ਜਿਹੜੇ ਇੱਥੇ ਆ ਕੇ ਧਰਨੇ ਆਪਣਾ ਮੋਰਚੇ ਆ ਕੇ ਦਵਾਈ ਆ ਮੰਡੀਆਂ ਜਿੱਥੇ ਆਪਾਂ ਦਾਣਾ ਹੁਣ ਆਪਾਂ ਵੇਚਦੇ ਆ ਆ ਮੰਡੀਆਂ ਬਣਾਉਣ ਵਾਲਾ ਕੌਣ ਹੈ ਕਾਲੀ ਦਲ ਹੈ ਗਰੀਬ ਨੂੰ ਆਟਾ ਦਾਲ ਦੇਣ ਵਾਲਾ ਕੌਣ ਹੈ ਕਾਲੀ ਦਲ ਸ਼ਗਨ ਤੇ ਖੀਵ ਦੇ ਨਾਲ ਕੋਣ ਅਕਾਲੀ ਦਲ ਪੈਨਸ਼ਨ ਸਕੀਮ ਦੇਣ ਵਾਲਾ ਕੌਣਾ ਅਕਾਲੀ ਦਲ ਇਹ ਸਿਰ ਬੱਚਿਆਂ ਨੂੰ ਪੜਾਉਣ ਵਾਲਾ ਮੁਫਤ ਸਕਾਲਰਸ਼ਿਪ ਦੇਣ ਵਾਲਾ ਅਕਾਲੀ ਦਲ ਹੈ ਤੇ ਆ ਕਾਂਗਰਸ ਦਾ 10 ਸਾਲ ਰਿਹਾ 12 ਸਾਲ ਇੱਕ ਚੀਜ਼ ਦੱਸ ਦਿਓ ਇੱਕ ਚੀਜ਼ ਇੱਕ ਨਿਸ਼ਾਨੀ ਇੱਕ ਨਿਸ਼ਾਨੀ ਤੂੰ ਫਿਰ ਵੀ ਕਾਂਗਰਸ ਨੂੰ ਵੋਟਾਂ ਸਰਕਾਰਾਂ ਮਾ ਦੇ ਨੇ ਆ ਝਾੜੂ ਵਾਲੇ ਤੁਸੀਂ ਦੇਖੋ ਆਪਣੇ ਤੋਂ ਸਿਆਣੇ ਖਾਲਸਾ ਜੀ ਆਪਣੇ ਤੋਂ ਸਿਆਣੇ ਪੂਰਾ ਦੇਸ਼ ਮੈਂ ਤਾਂ ਸੋਚਦਾ ਸੀ ਆਪਣੇ ਖਾਲਸੇ ਬਹੁਤ ਸਿਆਣੇ ਆ ਆਪਣੇ ਤੋਂ ਸਿਆਣੇ ਹੁਣ ਦੇਸ਼ ਹੈ ਦੇਖੋ ਆ ਗੁਜਰਾਤ ਜਾ ਕੇ ਦੇਖੋ ਕਿੰਨੇ ਸਾਲ ਹੋ ਗਏ ਮੋਦੀ ਨੂੰ ਵੋਟਾਂ ਪਾਉਂਦੇ ਕਿਉਂਕਿ ਹੁਣ ਪਤਾ ਹੈ ਕਿ ਸਾਡਾ ਲੀਡਰ ਮੋਦੀ ਹੈ ਇਸ ਮੋਦੀ ਸਾਡੇ ਵਾਸਤੇ ਜ਼ਰਾ ਕੁਝ ਕੀਤਾ ਹੈ ਐ ਕੋਈ ਬਦਲਾਅ ਦੀ ਗੱਲ ਹੀ ਨਹੀਂ ਕਰਦੇ ਕਹਿੰਦਾ ਲੋੜ ਹੀ ਨਹੀਂ ਸਾਨੂੰ ਸਾਨੂੰ ਮੋਦੀ ਬਹੁਤ ਹੁਆ ਤੁਸੀਂ ਆ ਥੱਲੇ ਜਾ ਕੇ ਦੇਖੋ ਤਾਮਿਲਨਾਡੂ ਚ ਕੇਰਲਾ ਜਾ ਕੇ ਦੇਖੋ ਆਂਧਰਾ ਜਾ ਕੇ ਦੇਖੋ ਉਹਨਾਂ ਨੇ ਆਪਣੀ ਖੇਤਰੀਆਂ ਪਾਰਟੀਆਂ ਨੂੰ ਰੱਖਿਆ ਨੈਸ਼ਨਲ ਪਾਰਟੀਆਂ ਨੂੰ ਨਹੀਂ ਵੜ ਦਿੱਤਾ ਉਹਨਾਂ ਨੇ ਆਪਣੀ ਬੋਲੀ ਸੰਭਾਲੀ ਹੈ ਆਪਣਾ ਕਲਚਰ ਸੰਭਾਲਿਆ ਨੈਸ਼ਨਲ ਪਾਰਟੀਆਂ ਨੂੰ ਵੜ ਨਹੀਂਦੇ ਲਗਾਤਾਰ ਉਹਨਾਂ ਨੇ ਆਪਣੀ ਖੇਤਰੀ ਪਾਰਟੀਆਂ ਨੂੰ ਅੱਗੇ ਰੱਖਿਆ ਹੈ ਆ ਝਾੜੂ ਵਾਲੇ ਇੱਥੇ ਜਿਵੇਂ ਝੂਠ ਥੋੜੇ ਬੋਲੇ ਆ ਸੀ ਆ ਪੰਜ ਛੇ ਸੂਬਿਆਂ ਚ ਬੋਲ ਕੇ ਆਏ ਤੇ ਕੀ ਹੋਇਆ ਹੋਇਆ ਕਿੰਨੀਆਂ ਵੋਟਾਂ ਪਈਆਂ ਨੋ ਨੋ ਨੋਟਾ ਹੁੰਦਾ ਨਾ ਜਿਹੜਾ ਜਿੱਥੇ ਉਹ ਜਿੱਦੋਂ ਵੀ ਘਟ ਮੈਂ ਇੱਕ ਦਿਨ ਹਿਮਾਚਲ ਗਿਆ ਜਿੱਥੇ ਇਲੈਕਸ਼ਨ ਲੜ ਰਹੇ ਸੀ ਮੈਂ ਮਾਚਲ ਗਿਆ ਇੱਕ ਬੋਰਡ ਰੱਖਿਆ ਕੇਜਰੀਵਾਲ ਦਾ ਉੱਥੇ ਲੈ ਕੇ ਆ ਸੀ ਇੱਕ ਮੌਕਾ ਦੇ ਦਿਓ ਕੇਜਰੀਵਾਲ ਨੂੰ

ਮੈਂ ਪੁੱਛਣਾ ਚਾਹਣਾ ਹੈ ਨਿਆਲ ਸਿੰਘ ਵਾਲਿਓ ਵਾਲਿਓ ਉਹ ਝਾੜੂ ਵਾਲੇ ਕਿੱਥੇ ਦਿਖੇ ਆ ਜਿਹੜੇ ਕੰਦਾ ਤੇ ਲਿਖਿਆ ਹੁੰਦਾ ਸੀ ਇੱਕ ਮੌਕਾ ਦੇ ਦਿਓ ਕੇਜਰੀ ਵਾਲੂ ਝਾੜੂ ਦੇ ਦਿਓ ਕਿੱਥੇ ਆ ਕੇਜਰੀ ਵਾਲ ਆਪਣੇ ਘੜੇ ਪੈ ਗਏ ਕਿੱਥੇ ਆ ਕੇਜਰੀ ਵਾਲ ਕਿੱਥੇ ਭਗਵੰਦ ਮਾਨ ਇੱਥੇ ਹੜ ਆ ਗਏ ਕਿੱਥੇ ਆ ਕੇਜਰੀ ਵਾਲ ਇੱਥੇ ਨਰਮਤ ਤਬਾਹ ਹੋ ਗਿਆ ਝੋਨਾ ਫਸਲ ਖਰਾਬ ਹੋ ਗਈ ਕਿੱਥੇ ਕੇਜੀ ਵਾ ਕਿੱਥੇ ਝਾੜੂ ਵਾਲ ਕਿੱਥੇ ਭਗਵੰਤਪਨ ਤੇ ਤੁਸੀਂ ਯਾਦ ਕਰੋ ਤੁਹਾਡੇ ਆਪਣੇ ਬਾਪੂ ਬਾਦਲ ਦੀ ਸਰਕਾਰ ਹੁੰਦੀ ਸੀ ਗੜੇ ਰਾਹ ਨੂੰ ਪੈ ਜਾਂਦੇ ਤੁਸੀਂ ਆਪਣੇ ਖੇਤ ਜੁਰੇ ਜਾਣ ਤੋਂ ਪਹਿਲੇ ਪਹਿਲੇ ਬਾਪੂ ਬਾਦਲ ਉੱਥੇ ਹੁੰਦੇ ਸੀ ਲੀਡਰ ਲੀਡਰ ਬੰਨਾ ਬਹੁਤ ਔਖਾ ਹੈ ਇਕ ਰਾਤ ਚ ਲੀਡਰ ਨਹੀਂ ਬਣ ਸਕਦੇ ਜਿਵੇਂ ਤੁਸੀਂ ਸੋਚਦੇ ਹੋ ਲੀਡਰ ਬੰਦਾ ਬੰਦਾ ਪੀੜੀਆਂ ਟੱਪ ਜਾਂਦੀਆਂ ਹੈ ਵਿਸ਼ਵਾਸ ਕਰਨਾ ਲੀਡਰ ਤੇ ਕੌਮ ਨੂੰ ਪੀੜੀਆਂ ਟੱਪ ਜਾਂਦੀਆਂ ਬਾਪੂ ਪਾਦਲ ਨੇ 70 ਸਾਲ 103 ਸਾਲਾਂ ਅਕਾਲੀ ਦਲ ਦੇ ਇਤਿਹਾਸ ਵਿੱਚ 70 ਸਾਲ ਅਕਾਲੀ ਦਲ ਦੀ ਸੇਵਾ ਕੀਤੀ ਵਰਕਰ ਤੋਂ ਲੈ ਕੇ ਲੀਡਰਸ਼ਿਪ ਤੱਕ 70 ਸਾਲ 40 ਸਾਲ ਤੱਕ ਗਵਾਹੀ ਕੀਤੀ ਆਪਾਂ بار بار ਉਹਨਾਂ ਨੂੰ ਯਾਦ ਕਿਉਂ ਕਰਦੀਆਂ ਕਿਉਂਕਿ ਉਹ ਜਵਾਨ ਤੇ ਪੱਕੇ ਸੀ ਅਕਾਲੀ ਦਲ ਕਿਉਂਕਿ ਅਸੀਂ ਜਿਉਣਾ ਮਰਨਾ ਇੱਥੇ ਹੈ ਆ ਸਾਡਾ ਘਰ ਹੈ ਅਸੀਂ ਕਿਤੇ ਧੋਖਾ ਨਹੀਂ ਦੇਵਾਂਗੇ ਅਸੀਂ ਕਿਤੇ ਝੂਠ ਨਹੀਂ ਬੋਲਾਂਗੇ ਕਿਉਂਕਿ ਅਸੀਂ ਜਿਉਣਾ ਮਰਨਾ ਇੱਥੇ ਹੈ ਆ ਝਾੜੂ ਵਾਲਿਆਂ ਨੂੰ ਕੋਈ ਫਿਕਰ ਜੋ ਮਰਜੀ ਝੂਠ ਬੋਲੋ ਅੱਗੀ ਵਾਰ ਦੁਕਾਨ ਬੰਦ ਕਰਕੇ ਫਿਰ ਤੇ ਕਿੱ데 ਚੱਲ ਪਣਗੇ ਤੁਸੀਂ ਕਹਿੰਦੇ ਆ ਕਾਂਗਰਸੀਆਂ ਨੂੰ ਕੋਈ ਫਿਕਰ ਹੈ ਹੁਣ ਆ ਭਗਵੰਤ ਮਾਨ ਆਹ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ ਇਹਦੀ ਸ਼ਕਲ ਲੱਗਦੀ ਹੈ ਮੁੱਖ ਮੰਤਰੀ ਦੀ ਮੈਂ ਤੁਹਾਨੂੰ ਪੁੱਛਣਾ ਚਾਹਣਾ ਹੈ ਦੇਖੋ ਇੰਨਾ ਟੀਟ ਹੈ ਇੰਨਾ ਬਦਨਾਮ ਕਰਤਾ ਪੰਜਾਬ ਨੂੰ ਦੇਖੋ ਇੱਕ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੀ ਸ਼ਾਨ ਹੁੰਦੀ ਹੈ ਆਈ ਮੁੱਖ ਮੰਤਰੀ ਜਰਮਨੀ ਗਿਆ ਕਿਉਂਕਿ ਇਹਨੂੰ ਸ਼ਰਾਬ ਪੀਣ ਦੀ ਬਿਮਾਰੀ ਹੈ ਇੰਨੀ ਸ਼ਰਾਬ ਪੀਨੀ ਤੇ ਜਹਾਜ਼ ਚ ਡੇਗਾ ਗਿਆ ਤੇ ਜਹਾਜ਼ ਦੇ ਕੈਪਟਨ ਨੇ ਕਿਹਾ ਇਹਨੂੰ ਲਾਓ ਦੇਖੋ ਕਿੰਨੀ ਵੱਡੀ ਬੇਇੱਜ਼ਤੀ ਆਪਣੇ ਮੁੱਖ ਮੰਤਰੀ ਦੀ ਹੈ ਤੇ ਨਹੀਂ ਠੀਠ ਕੋਈ ਗੱਲ ਨਹੀਂ ਤੇ ਕੀ ਕਹਿੰਦਾ ਹੁੰਦਾ ਸੀ ਕਹਿੰਦੇ ਜੀ ਕਾਲੀ ਗਨਮੈਨ ਰੱਖਦੇ ਐ ਆ ਕੀ ਲੱਗਦਾ ਫੌਜ ਲੱਗਦਾ ਹੁਣ ਫੌਜ ਆ ਕੋਈ ਝਾੜੂ ਵਾਲੇ ਲੋਟਰੀ ਕਰਤੀ ਤੁਸੀਂ ਮੈਂ ਸਹੀ ਦੱਸਾਂ ਲੋਟਰੀ ਕਰਦੀ ਮੈਨੂੰ ਦੱਸ ਰਹੇ ਸੀ ਕਾਂਗਰਸੀ ਦਾ ਮਹੀਨਾ ਲੈਂਦੇ ਸੀ ਆ ਤਾਂ ਦਿੱਲੀ ਲੈਣ ਲੱਗੇ ਦਿਹਾੜੀ ਲੈਣ ਲੱਗੇ ਲੋਕਾਂ ਤੋਂ ਕੋਈ ਮੁਖਮੰਤ ਇਹਨਾਂ ਦੇ ਐਮਐਲਏ ਐਮਐਲਏ ਕਹਿੰਦੇ ਲਾਈਫ ਹੈ ਤੁਹਾਡੇ ਐਮਐਲਏ ਤੁਹਾਡੇ ਦੁੱਖ ਸੁੱਖ ਦੇ ਸਾਥੀ ਹੈ ਆ ਭਗਵੰਤਮਾਨ ਸਾਥੀ ਹੈ ਅੱਜ ਕੀ ਹੋ ਰਿਹਾ ਹੈ ਰੋਜ਼ ਕਤਲ ਰੋਜ਼ ਮਾਰਡਰ ਹੋ ਰਿਹਾ ਹੈ ਲੁਕਿਆ ਜਾ ਰਿਹਾ ਹੈ ਅਸ ਪਰਸੋ ਜੋ 17 18 ਬਦੁਖਾਈ ਕਰ ਲੁੱਟ ਕੇ ਲੈ ਗਏ ਗੈਂਚ ਦਾ ਰਾਜ ਕਰ ਰਿਹਾ ਜਿਹੜੇ ਆਪਣੇ ਪੰਜਾਬ ਦੇ ਇੰਡਸਟਰੀ ਐ ਵਪਾਰੀ ਐ ਪੰਜਾਬ ਨੂੰ ਛੱਡ ਕੇ ਯੂਪੀ ਜਾਣ ਲੱਗ ਗਏ ਜਿੱਥੇ ਯੂਪੀ ਤੋਂ ਲੋਕ ਪੰਜਾਬ ਤੋਂ ਦੇ ਸੀ ਆਪਾਂ ਆਪਣਾ ਨੁਕਸਾਨ ਕਰ ਲਿਆ ਆਪਣਾ ਨੁਕਸਾਨ ਕਰ ਲਿਆ ਜੇ ਹਲੇ ਵੀ ਨਹੀਂ ਸਮਝੋਗੇ ਤੇ ਫਿਰ ਫਿਰ ਬਹੁਤ ਲੇਟ ਹੋ ਜਾਊਗਾ ਖਾਲਸਾ ਜੀ ਬਹੁਤ ਲੇਟ ਹੋ ਜਾਊਗਾ ਇੱਕ ਨਵੀਂ ਚੀਜ਼ ਦੱਸ ਦੋ ਇੰਨਾ ਝਾੜੂ ਵਾਲਿਆਂ ਦੀ ਇੱਕ ਨਵੀਂ ਘਰ ਵਾਲੀ ਤੋਂ ਬਗੈਰ ਇੱਕ ਨਵੀਂ ਚੀਜ਼ ਹੋਣੀ ਪਿਆ ਕਰਦੇ ਮੈਨੂੰ ਲੱਗਦਾ ਹਰ ਦੂਜੇ ਮਹੀਨੇ ਝਾੜੂ ਵਾਲੇ ਜਿਹਨੇ ਸਾਰੇ ਵਿਆਹ ਕਰਾਈ ਜਾਂਦੇ ਬਸ ਸਾਰਿਆਂ ਦੇ ਮੱਲੇ ਦਾ ਵਿਆਹ ਹੋ ਜਾਵੇ ਇਸ ਕਰਕੇ ਖਾਸ ਕਰਕੇ ਮੈਂ ਕਹਿਣਾ ਚਾਹਣਾ ਆ ਝਾੜੂ ਵਾਲੇ ਦੀ ਬਿਮਾਰੀ ਇਤਰੋਂ ਚੱਲੀ ਸੀ ਮੱਲੇ ਦਾ ਸੰਦੂਰ ਬਨਾਲਾ ਹਰਦਿਆਲ ਸਿੰਘ ਵਾਲਾ ਇਤਨੀ ਉਹ ਇੱਥੇ ਕੋਈ ਸਪਰੇਅ ਤੂੰ ਕਰਦੇ ਉਹ ਵੱਜਾਂਗੇ ਆਪਾਂ ਇਥੋਂ ਹੀ ਕਰ ਦਈਏ ਦੇਖੋ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਕਾਲੀ ਦਲ ਨੂੰ ਤੁਹਾਡੇ ਗੁਰੂ ਘਰਾਂ ਤੇ ਕਬਜ਼ੇ ਕਰਨ ਲੱਗ ਗਏ ਕਿਸੇ ਦੇ ਅੰਗਰੇਜ਼ਾਂ ਦੀ ਹਿੰਮਤ ਨਹੀਂ ਸੀ ਅੱਜ ਤੱਕ ਕਿਸੇ ਦੀ ਹਿੰਮਤ ਨਹੀਂ ਸੀ ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਬਜ਼ੇ ਹੋ ਗਏ ਉਹ ਤੱਕ ਹਜ਼ੂਰ ਸਾਹਿਬ ਤੇ ਤੱਕ ਤੱਕ ਪਟਨਾ ਸਾਹਿਬ ਦੀ ਕਮੇਟੀ ਦੇ ਕਬਜ਼ੇ ਹੋ ਗਏ ਉਹ ਤੱਕ ਤਾਂ ਜਿਨ੍ਹਾਂ ਨੂੰ ਸਿੱਖੀ ਬਾਰੇ ਨਹੀਂ ਪਤਾ ਤੇ ਥੋੜੇ ਗੁਰੂ ਕਾ ਜੀਪੀਸੀ ਥੜੀ ਆਪਣਾ ਪਾਰਲੀਮੈਂਟ ਹੈ ਜਿਹੜੀ ਆਪਣੀ ਤਾਕਤ ਹੈ ਦੇਖੋ ਇੰਨੀ ਹਿੰਮਤ ਹੋ ਗਈ ਉਹਨਾਂ ਨੂੰ ਪਤਾ ਲੱਗਿਆ ਨਹੀਂ ਫੌਜ ਹੀ ਕਮਜ਼ੋਰ ਹੈ ਤੇ ਐ ਜੀਪੀਸ ਨੂੰ ਤੋੜ ਕੇ ਹਰਿਆਣਾ ਅਲੱਗ ਕਰ ਦਿੱਤਾ ਆ ਹਰਿਆਣੇ ਦੀ ਵੋਟਾਂ ਪੜੀਆਂ ਨਹੀਂ ਸੀ ਤੁਸੀਂ ਦੇਖਿਆ ਵੋਟਾਂ ਸਿੱਖਾਂ ਦੀ ਵੋਟਾਂ ਹੀ ਨਹੀਂ ਬਣਾਈ ਉਹਨਾਂ ਨੇ ਆਪਣੇ ਬੰਦੇ ਬਣਾ ਲਏ ਉਹਨਾਂ ਨੂੰ ਪਤਾ ਕਿ ਆਪਾਂ ਤਾਕਤ ਗੁਰੂ ਕਾ ਆਪਣੇ ਖਾਲਸਾ ਪੰਥ ਦੀ ਤਾਕਤ ਹੈ اپنی एकता ਆਪਣੀ ਜਿਹੜੀ ਤਾਕਤ ਆ ਗੁਰੂ ਘਰਾਂ ਤੋਂ ਆਪ ਨੂੰ ਤਾਕਤ ਮਿਲਦੀ ਏ ਉਹ ਕਹਿੰਦੇ ਉਹ ਤਾਕਤ ਜਿੱਥੇ ਮਿਲਦੀ ਆ ਉੱਥੇ ਹੀ ਹਮਲਾ ਕਰੋ ਤੇ ਤੁਸੀਂ ਜਦੋਂ ਇੱਥੇ ਗੁਰੂ ਘਰਾਂ ਦੀ ਵੜ ਗਏ ਤੁਹਾਡੇ ਘੜਾਂ 'ਚ ਵੜ ਗਏ ਤੇ ਉਦੋਂ ਜਾਗੋਗੇ ਆ ਜਿਹੜਾ ਆਉਂਦਾ ਤੁਸੀਂ ਬਿਆਨ ਪੜ ਲਓ ਝਾੜੂ ਵਾਲਿਆਂ ਦਾ ਬਿਆਨ ਹੋਊਗਾ ਇਕੱਲਾ ਹੋਰ ਸੁਪੀਰ ਸਿੰਘ ਬਾਦਲ ਬਾਦਲ ਪਰਵਾਹ ਤੇ ਕਾਲੀ ਤੋਂ ਹੋਰ ਕੋਈ ਬੋਲਦੀ ਨਹੀਂ ਕਹਿੰਦੀ ਕਾਂਗਰਸੀ ਵੀ ਸੁਖਬੀ ਸਿੰਘ ਬਾਦਲ ਕਾਲੀ ਦਲ ਵੱਡੇ ਬਾਦਲ ਸਾਹਿਬ ਦਾ ਪਹਿਲੇ ਨਾਂ ਲੈਂਦੇ ਸੀ ਉਹਨਾਂ ਦੇ ਬਗੈਰ ਕੋਈ ਸਾਡੇ ਤੋਂ ਬਗੈਰ ਕੋਈ ਨਾ ਹੀ ਨਹੀਂ ਲੈਂਦਾ ਇੱਕ ਦੂਜੇ ਦਾ ਖਰਾਬ ਤਾਂ ਬੋਲਦੇ ਨਹੀਂ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਵਿੱਚ ਜੇ ਉਹਨਾਂ ਨੇ ਆਉਣਾ ਤੇ ਕਾਲੀ ਦਲ ਨੂੰ ਖਤਮ ਕਰਦਾ ਹੋਗੇ ਤਾਂ ਹੋ ਗਏ ਪਿਛਲੇ 7-8 ਸਾਲ ਬਰਬਾਦ ਕਰਦੇ ਆਪਾਂ 7-8 ਸਾਲ 7-8 ਸਾਲ ਕਿਵੇਂ ਤਰੱਕੀ ਚੱਲ ਰਹੀ ਸੀ ਤੁਸੀਂ ਮੈਂ ਆਪ ਕਹਿੰਦਾ ਤੁਸੀਂ ਆਪਣੇ ਨਿਹਾਲ ਸਿੰਘ ਵਾਲੇ ਵਾਲੇ ਮੋਗੇ ਵਾਲੇ ਆਪਣੇ ਜਿੰਨੇ ਹਲਕੇ ਪਾਕਾ ਬਣਾਏ ਸਾਰੇ ਜਿੰਨੇ ਤੁਸੀਂ ਚਾਰੋਂ ਤਰਫ ਦੇਖ ਲਓ ਜੋ ਕੁਝ ਵੀ ਬਣਿਆ ਜੋ ਕੁਝ ਵੀ ਕੀਤਾ ਤੁਹਾਡੀ ਆਪਣੀ ਮਾਂ ਪਾਪੀ ਨੇ ਕੀਤਾ ਤੇ ਇਸ ਕਰਕੇ ਮੈਂ ਤੁਹਾਨੂੰ ਅੱਜ ਆਈ ਬੇਨਤੀ ਕਰਨਾ ਹੈ ਬਚਾ ਲਓ ਆਪਣੇ ਪੰਜਾਬ ਨੂੰ ਬਚਾ ਲੋ ਆ ਤੁਹਾਡੇ ਦੇ ਮੋੜਿਆਂ ਤੇ ਜੰਗਾਰੀ ਹੈ ਜੇ ਗਲਤ ਫੈਸਲਾ ਬਾਰ ਬਾਰ ਕਰਦੇ ਰਹੇ ਤੇ ਪੰਜਾਬ ਡੁੱਬ ਗਿਆ ਫਿਰ ਐ ਨਾ ਕਿਉ ਆ ਕਿਉ ਡੁੱਬਿਆ ਫਿਰ ਆਪਾਂ ਹਿੱਸੇਦਾਰ ਹੋਵਾਂਗੇ ਭਾਗੀਦਾਰ ਹੋਵਾਂਗੇ ਡਬੋਣ ਵਾਸਤੇ ਜੇ ਪੰਜਾਬ ਡੁੱਬ ਗਿਆ ਕਮਜ਼ੋਰ ਹੋ ਗਿਆ ਇੱਥੇ ਬੁਰਾ ਹਾਲ ਹੋ ਗਿਆ ਆਪਣੀਆਂ ਅਗਣੀਆਂ ਪੀੜੀਆਂ ਦਾ ਕੀ ਬਣੂਗਾ ਆਪਾਂ ਆਪਣੇ ਕੋਲ ਹੋਰ ਤਾਂ ਕੋਈ ਸੂਬਾ ਹੈ ਨਹੀਂ ਕਿੱਥੇ ਜਾ ਕੇ ਰਹਿ ਪਾਂਗੇ ਰੇਣਾ ਇੱਥੇ ਹੈ ਜੇ ਰੈਣਾ ਇੱਥੇ ਹੈ ਘਰ ਆਪਣਾ ਇੱਥੇ ਹੈ ਤਾਂ ਕਿਉਂ ਆਪੋ ਆਪਣੇ ਘਰ ਨੂੰ ਬਰਬਾਦ ਕਰਨ ਤੇ ਲੱਗੇ ਨੇ ਹਲੇ ਤੱਕ ਨਹੀਂ ਪਛਾਨਦੇ ਕਿ ਆਪਣਾ ਕਿਹੜਾ ਤੇ ਪਰਾਇਆ ਕਿਹੜਾ ਅਕਾਲੀ ਦਲ ਤੋਂ ਬਗੈਰ ਸਾਰੇ ਦਿੱਲੀ ਦੀਆਂ ਤਾਕਤਾਂ ਹੁਕਮ ਉੱਥੇ ਆਉਂਦੇ ਆ ਉਹਨਾਂ ਨਾਲ ਕੋਈ ਲਗਾ ਨਹੀਂ ਤੁਹਾਡੀ ਆਪਣੀ ਮਾਂ ਪਾਪੀ ਅਕਾਲੀ ਦਲ ਹੈ ਖੇਤਰੀ ਪਾਰਟੀ ਹੈ ਤੁਹਾਡੇ ਵਾਸਤੇ ਜਿਉਂਦੀ ਹੈ ਤੁਹਾਡੇ ਵਾਸਤੇ ਮਰਦੀ ਹੈ ਥੋੜੇ ਹੱਥ ਆਪਣੀ ਫੌਜ ਨੂੰ ਤਗੜਾ ਕਰ ਲੋ ਜਾਂ ਕਮਜ਼ੋਰ ਕਰ ਲੋ ਪਰ ਜੇ ਤਗੜਾ ਕਰੋਗੇ ਖੁਸ਼ੀਆਂ ਮਿਲਣਗੀਆਂ ਤੁਹਾਡੀ ਤਾਕਤ ਬਣੂਗੀ ਤੇ ਜੇ ਕਮਜ਼ੋਰ ਕਰ ਲਿਆ ਤੇ ਆਪਣੇ ਦੀ ਵਰ ਜਾਣਗੇ ਤੇ ਆਪਣੇ ਨੁਕਸਾਨ ਕਰਨਗੇ ਅੱਜ ਦੇ ਪਵਿੱਤਰ ਦਿਹਾੜੇ ਤੇ ਮੈਨੂੰ ਮੱਖਣ ਜੀ ਕਹ ਰਿਹਾ ਸੀ ਕਬੱਡੀ ਦਾ ਕਹ ਲਿਓ ਮੈਂ ਕਿਹਾ ਸਾਰਾ ਕੁਝ ਹੀ ਬੰਦ ਕਰਤਾ ਹੈ ਮੈਂ ਪਸ਼ੂ ਮੇਲੇ ਕਰਾਉਂਦਾ ਸੀ ਉਹ ਬੰਦ ਕਰਤੇ ਕਬੱਡੀ ਕਰਾਉਂਦਾ ਸੀ ਉਹ ਬੰਦ ਕਰਤੇ ਮੈਂ ਕਹੇ ਨਵੀਂ ਘਰ ਵਾਲੀ ਦੇ ਬਗੈਰ ਕੁਝ ਵੀ ਨਹੀਂ ਲਿਆਂਦਾ ਇਹਨਾਂ ਨੇ ਮੈਂ ਤੈਨੂੰ ਅੱਜ ਦੱਸਾਂ ਤੂੰ ਐਸ ਕਰਕੇ ਮੱਖਣ ਜੀ ਹੁਣ ਮੈਨੂੰ ਕਹਿੰਦੀ ਲੋੜ ਨਹੀਂ ਥੋਨੂਗਾ ਘਰ ਘਰ ਦੀ ਆਵਾਜ਼ ਐ ਘਰ ਘਰ ਦੀ ਆਵਾਜ਼ ਐ ਤੇਜ਼ ਕਰਕੇ ਆ پارਲੀਮੈਂਟ ਦੇ ਇਲੈਕਸ਼ਨ ਆ ਗਿਆ ਸਾਰੇ ਕਹਿੰਦੇ ਐ ਕਿ ਕਾਲੀ ਲਲੂ ਆ ਦੀ ਹਰਾਉਣਾ ਐ ਸਾਰੇ ਕਹਿੰਦੇ ਐ ਅਸੀਂ ਤੇ ਥੋਡੀ ਕਚੈਰੀ ਚ ਐ ਸਾਡੇ ਸਿਰ ਤੇ ਹੱਥ ਰੱਖ ਦਿਓ ਸਾਨੂੰ ਤਗੜਾ ਕਰ ਦਿਓ ਤੇ ਪੰਜਾਬ ਝਗੜਾ ਹੋ ਜਾਊਗਾ ਤੇ ਤੁਹਾਨੂੰ ਮੈਂ ਇਹਨਾਂ ਕਹਿਣਾ ਸਰਕਾਰ ਵਾਪਸ ਆਜੂਗੀ ਪੰਥ ਦੀ ਸਰਕਾਰ ਕਾਲੀ ਦਲ ਦੀ ਪਿੰਡਾਂ ਦੀ ਸਰਕਾਰ ਲਿਆਓ ਉਹਦੇ ਬਾਅਦ ਦੇਖੋ ਵਾਪਸ ਤੁਹਾਡੇ ਘਰੇ ਅੰਦਰ ਖੁਸ਼ੀਆਂ ਹੋਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ